ਜਿਹੜੇ ਐਮਐਲਏਸ ਨੇ, ਜਾਂ ਅੱਜ ਕੱਲ੍ਹ ਨਵਾਂ ਸਿਸਟਮ ਚੱਲਿਆ ਜੀ, ਐਮਐਲਏ ਤੋਂ ਬਿਨਾਂ ਵੀ ਉਹ ਐਮਐਲਏ ਦੀ ਤਾਕਤ ਇਸਤੇਮਾਲ ਕਰਦੇ ਨੇ। ਉਹ ਫਿਰ ਪੋਸਟਿੰਗ ਟਰਾਂਸਫਰ 'ਚ ਦਖਲ ਦਿੰਦੇ ਨੇ, ਐਸਐਚਓ ਦੀ ਪੋਸਟਿੰਗ ਕਰਵਾਉਂਦੇ ਨੇ। ਫਿਰ ਐਸਐਚਓ ਉਹਨੂੰ ਕਹਿੰਦਾ ਤੂੰ ਆਖੇ ਲੱਗ, ਉਹ ਕਹਿੰਦਾ ਤੂੰ ਆਖੇ ਲੱਗ। ਇਹ ਨੈਕਸਸ ਜਿਹੜਾ, ਇਹਨੂੰ ਬ੍ਰੇਕ ਕਰਨ ਵਾਸਤੇ who will bell the cat? Chief Minister Punjab. Which Chief Minister Punjab? ਸਭ ਤੋਂ ਜ਼ਿਆਦਾ ਆਸ ਉਮੀਦ ਲੋਕਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਤੇ ਸੀ।
ਭਗਵੰਤ ਸਿੰਘ ਮਾਨ ਤੋਂ।
ਠੀਕ ਹੈ, ਤੁਹਾਡੇ ਐਸਐਚਓ ਅਜੇ ਵੀ ਲੋਕਲ ਪੋਲੀਟੀਸ਼ੀਅਨ ਲਵਾ ਰਿਹਾ, ਐਸਐਸਪੀ ਲਾ ਦਿੰਦਾ ਹੈ। ਫਿਰ ਅਲਟੀਮੇਟਲੀ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਐਸਐਸਪੀ ਨੇ ਰਾਜਨੀਤਿਕ ਸਿੱਖ ਲਈ, ਐਸਐਚਓ ਨੇ ਰਾਜਨੀਤੀ ਸਿੱਖ ਲਈ, ਡੀਐਸਪੀ ਹਲਕਾ ਨੇ ਰਾਜਨੀਤੀ ਸਿੱਖ ਲਈ ਤੇ ਪੋਲੀਟੀਸ਼ੀਅਨ ਨੇ ਪੁਲਿਸ ਅਫਸਰ ਬਣ ਗਿਆ।
ਹੂੰ
ਉਹ ਜਿਹੜਾ ਕੰਮ ਬਤੌਰ ਆਈ ਪੜ੍ਹ ਕੇ ਤੇ ਉਹ ਭਰਤੀ ਨਹੀਂ ਸੀ ਹੋ ਸਕਦਾ।
ਹੂੰ
ਠੀਕ ਹੈ, ਉਹ ਆਈਏਐਸ ਨਹੀਂ ਬਣਿਆ, ਆਈਪੀਐਸ ਨਹੀਂ ਬਣਿਆ, ਪੀਸੀਐਸ ਨਹੀਂ ਬਣਿਆ, ਪੀਪੀਐਸ ਨਹੀਂ ਬਣਿਆ।
ਆਈਪੀਐਸ ਨਹੀਂ ਬਣੇ। ਹੂੰ
ਮਨ 'ਚ ਰੰਜਿਸ਼ ਰਹਿ ਗਈ ਕਿ ਜੇ ਮੈਂ ਹੁਣ ਬਣ ਗਿਆ ਤੇ ਮੈਂ ਪੁਲਿਸਿੰਗ ਕਰਨੀ। ਉਹ ਥਾਣੇਦਾਰੀ ਕਰ ਰਿਹਾ, ਉਹ ਪੁਲਿਸ ਵਾਂਗੂ ਬਿਹੇਵ ਕਰ ਰਿਹਾ। ਪੋਲੀਟੀਸ਼ੀਅਨ ਨੇ ਪੁਲਿਸ ਅਫਸਰ ਦੀਆਂ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਤੇ ਪੁਲਿਸ ਅਫਸਰ ਨੇ ਪੋਲਿਟਿਕਸ ਵਾਲੀਆਂ ਸ਼ੁਰੂ ਕਰ ਦਿੱਤੀਆਂ, ਉਹਨੇ ਰਾਜਨੀਤੀ ਖੇਡਣੀ ਸ਼ੁਰੂ ਕਰ ਦਿੱਤੀ।
ਹੂੰ
ਕਿਉਂ? ਉਹ ਚਾਹੁੰਦਾ ਹੈ ਕਿ ਮੈਂ ਇੱਥੇ ਹੀ ਐਸਐਚਓ ਲੱਗਾ, ਬਾਰ-ਬਾਰ ਲੱਗਾ, ਮੈਂ ਇਹਦੇ ਨਾਲ ਨੈਕਸਸ ਕਰ ਲਵਾਂ, ਜੋ ਵੀ ਐਕਸਚੇਂਜ ਆ ਵਿਚ ਐਵਰ, ਉਹ ਸਹੀ ਮੋਟਿਵ ਦਾ ਤੇ ਹੋ ਨਹੀਂ ਸਕਦਾ।
ਬਾਰ-ਬਾਰ ਲੱਗਾ। ਹੂੰ
ਠੀਕ ਹੈ, ਉਹਦੇ ਕਰਕੇ so how will you handle a drug issue till you handle this nexus? The only person who can do is D G.
ਹੂੰ
D G ਵੀ ਉਨੀ ਦੇਰ ਨਹੀਂ ਕਰ ਸਕਦਾ ਜਿੰਨੀ ਦੇਰ ਤੱਕ ਹੋਮ ਮਿਨਿਸਟਰ ਔਰ Chief Minister of the state ਕੋਲੇ ਇੱਕ ਵਿਲ ਨਹੀਂ ਹੈਗੀ that we will not allow any interference in the posting of an S H O.
ਹੂੰ ਹੂੰ ਹੂੰ
S H Os will be posted based on rotation as provided in rules, Punjab Police rules or the Act, or as designed, defined by Honorable Supreme Court's judgment.
ਹੂੰ ਹੂੰ
Okay, tenure, merit.
ਹੂੰ ਹੂੰ
ਠੀਕ ਹੈ, ਹੁਣ ਤੁਸੀਂ ਕਹੋ ਜੀ ਕਿ ਮੈਨੂੰ ਪਤਾ ਨਹੀਂ ਲੱਗਦਾ ਕਿ ਐਸਐਚਓ ਕਰਪਸ਼ਨ ਕਰ ਰਿਹਾ ਕਿ ਨਹੀਂ ਕਰ ਰਿਹਾ, ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਡੀਐਸਪੀ ਜਾਂ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਜਾਂ ਐਸਡੀਐਮ ਕਰਪਸ਼ਨ ਕਰਨ ਕਿ ਨਹੀਂ ਗਿਆ।
ਹੂੰ
I am the Chief Minister of the state, Sardar Bhagwant Singh Mann. ਮੇਰੇ ਕੋਲ ਕਾਊਂਟਰ ਇੰਟੈਲੀਜੈਂਸ ਹੈ, ਮੇਰੇ ਕੋਲ ਇੰਟੈਲੀਜੈਂਸ ਹੈ, ਮੇਰੇ ਕੋਲ ਵਿਜੀਲੈਂਸ ਹੈ।
ਹੂੰ
ਠੀਕ ਹੈ, ਮੇਰੇ ਅੱਖਾਂ ਤੇ ਕੰਨ ਨੇ ਤੇ ਮੇਰੇ ਮੈਂ ਹਰ ਇੱਕ ਚੀਜ਼ ਮੈਨੂੰ ਪਤਾ ਹੈ।
ਹੂੰ ਹੂੰ
ਠੀਕ ਹੈ, if I will ignore it, ਤੁਹਾਡੇ ਜੇ ਤੁਸੀਂ ਨਹੀਂ ਸਾਂਭ ਪਾ ਰਹੇ ਤਾਂ ਵੀ ਤੁਹਾਡੇ ਵਿਰੁੱਧ ਪਬਲਿਕ ਕਹੇਗੀ ਬਤੌਰ ਚੀਫ ਮਿਨਿਸਟਰ।
ਹੂੰ ਹੂੰ
ਜੇ ਤੁਸੀਂ ਇੰਨਾ ਕੁਝ ਟੂਲਸ ਹੁੰਦੇ ਆ, S S Ps, counter intelligence, intelligence, international Indian agencies, ਤੁਹਾਡੇ ਹੋਮ ਸੈਕਟਰੀ ਹਰ ਇੱਕ ਨਾਲ ਗੱਲ ਕਰ ਸਕਦੇ ਨੇ। ਠੀਕ ਹੈ, ਇੱਕ ਇਹ ਵੀ ਮੈਂ ਸੌਰੀ ਰਿਕੁਐਸਟ ਕਰੂੰਗਾ ਕਿ ਜਿਹੜੀਆਂ ਇੰਡੀਆ ਲੈਵਲ ਦੀਆਂ ਏਜੰਸੀਜ਼ ਨੇ ਇੰਟੈਲੀਜੈਂਸ ਤੇ ਕਾਊਂਟਰ ਇੰਟੈਲੀਜੈਂਸ, ਉਹਨਾਂ ਦਾ ਐਸਐਚਓ ਦੇ ਨਾਲ, ਐਸਐਸਪੀ ਦੇ ਨਾਲ ਰੇਂਜ ਦੇ ਨਾਲ ਡਾਇਰੈਕਟ ਰਾਬਤਾ ਨਹੀਂ ਹੋਣਾ ਚਾਹੀਦਾ। ਡੀਜੀ ਜਾਂ ਹੋਮ ਸੈਕਟਰੀ ਰਾਬਤਾ ਕਰੇ, ਹੋਰ ਕੋਈ ਨਾ ਕਰੇ। ਨਹੀਂ ਤੇ ਬਹੁਤ ਵਾਰੀ ਕੁੰਡੀ ਕਨੈਕਸ਼ਨ ਬਣ ਜਾਂਦੇ ਨੇ ਸਾਡੀ ਪੁਲਿਸ ਦੀ ਢਾਂਚੇ ਦੇ ਵਿੱਚ ਤੇ ਤਰੇੜਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਤੇ ਬਹੁਤ ਇਨਫੋਰਮੇਸ਼ਨ ਫਿਰ ਲੀਕ ਹੁੰਦੀ ਹੈ ਔਰ ਅਸੀਂ ਪ੍ਰੋਪਰ ਇੰਟਰਨਲ ਸਿਕਿਉਰਿਟੀ ਨੂੰ ਮੈਨੇਜ ਨਹੀਂ ਕਰ ਪਾਉਂਦੇ। ਲਾਅ ਐਂਡ ਆਰਡਰ ਤੇ internal security criminal justice system ਦੇ ਵਿੱਚ ਬਹੁਤ ਤਗੜੇ ਪਿਲਰਸ ਨੇ।
ਪੰਜਾਬ ਪੁਲਿਸ ਸਟੇਟ ਬਣ ਚੁੱਕਾ ਆ, ਕਿਉਂਕਿ ਇਹ ਵਰਡ ਨਾ ਮੇਰੇ ਹਿਸਾਬ ਨਾਲ ਜਿਹੜੇ ਮੇਰੀ ਏਜ ਦੇ ਨੇ, ਉਹਨਾਂ ਨੇ ਸੁਣਿਆ ਹੀ ਪਹਿਲੀ ਵਾਰ। ਜ਼ਰੂਰ ਅੱਜ ਤੋਂ ਪਹਿਲਾਂ ਜਿਹੜੇ ਸਾਡੇ ਤੋਂ, ਮੈਂ ਕਹਾਂਗਾ ਇੱਕ ਜਨਰੇਸ਼ਨ ਪਹਿਲਾਂ ਹੈ, ਉਹਨਾਂ ਨੇ ਜ਼ਰੂਰ ਇਹ ਵਰਡ ਸੁਣਿਆ, ਉਹਨਾਂ ਨੇ ਦੇਖਿਆ ਵੀ ਹੈ। ਪਰ ਜਿੱਦਾਂ ਸਭ ਕੁਝ ਹੋ ਰਿਹਾ, ਪਹਿਲਾਂ ਕਰਨਲ ਬਾਠ ਵਾਲਾ ਮਾਮਲਾ ਹੁੰਦਾ, ਉਸ ਤੋਂ ਬਾਅਦ ਨਰਿੰਦਰਦੀਪ ਵਾਲਾ ਕੇਸ ਹੁੰਦਾ, ਜਿਸ ਨੂੰ ਸੀ ਆਈ ਏ ਸਟਾਫ ਜਿਹੜਾ ਚੱਕ ਕੇ ਲੈ ਜਾਂਦੀ, ਬਾਅਦ ਚ ਉਸ ਦੀ ਡੈੱਡ ਬੋਡੀ ਆਉਂਦੀ ਆ। ਤੇ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਹੈ ਵੀ ਪੰਜਾਬ ਹੁਣ ਪੁਲਿਸ ਸਟੇਟ ਬਣ ਚੁੱਕਾ ਹੈ, ਪੁਲਿਸ ਦੇ ਹੱਥ ਜਿਹੜੇ ਆ ਉਹ ਬਹੁਤ ਜ਼ਿਆਦਾ ਖੁੱਲ ਚੁੱਕੇ ਆ, ਉਹ ਜੋ ਚਾਹੇ ਜੋ ਜਿਹਨੂੰ ਮਰਜ਼ੀ ਚੱਕ ਲੈਂਦੇ ਆ, ਜੋ ਮਰਜ਼ੀ ਕਰ ਦਿੰਦੇ ਆ, ਕੁੱਟਮਾਰ ਵੀ ਕਰਦੇ ਆ, ਆਪਣੀ ਮਨਮਰਜ਼ੀ ਕਰਦੇ ਨੇ।
ਕੁੰਵਰ ਜੀ, any state or the country ਜਿਹੜੀ ਤਾਕਤ ਦੀ ਅਜਮਾਇਸ਼ ਕਰਦੀ ਹੈ, ਜ਼ੋਰ ਅਜਮਾਈ ਕਰਦੀ ਹੈ, ਉਹ ਸਟੇਟ ਅੱਜ ਨਹੀਂ, ਹੌਲੀ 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 ਡੀਗਰੇਡ ਹੋ ਜਾਏਗੀ।
ਹੂੰ
ਠੀਕ ਹੈ, ਚਾਹੇ ਉਹ ਤਾਲਿਬਾਨ ਹੈ, ਚਾਹੇ ਪਾਕਿਸਤਾਨ ਹੈ, ਚਾਹੇ ਮਿਡਲ ਈਸਟ ਹੈ ਜਾਂ ਹੋਰ ਹੈ। ਜਿਹੜੀ ਕੰਟਰੀਜ਼ ਦੇ ਵਿੱਚ ਨੈਕਸਸ ਭਰਮਾਰ ਆ, ਤਾਕਤ ਦੀ ਚਾਰਾਜੋਈ ਆ, ਨਾ ਹੀ ਉਹ ਡੈਮੋਕ੍ਰੈਟਿਕਲੀ ਸਕਸੀਡ ਕਰ ਸਕਦੀ। ਉੱਨੀ ਸੌ ਅਠੱਤਰ ਤੋਂ ਪਹਿਲਾਂ ਵਾਲੀ ਪੁਲਿਸ ਸਾਡੀ ਦੀ ਵਰਕਿੰਗ ਬੜੀ ਸਿਵਲਾਈਜ਼ਡ ਸੀ।
ਹੂੰ
ਬੇਸ਼ੱਕ ਥਰਡ ਡਿਗਰੀ ਮੈਥਡ ਉਦੋਂ ਵੀ ਚੱਲਦਾ ਸੀ ਕ੍ਰਿਮੀਨਲਸ ਦੇ ਅਗੇਂਸਟ, ਪਰ ਅਠੱਤਰ ਦੇ ਜਿਵੇਂ ਤੁਸੀਂ ਫਿਲਾਸਫੀ ਦੀਆਂ, ਸਾਡੀਆਂ ਮਿਥਿਹਾਸ ਦੀਆਂ, ਇਤਿਹਾਸ ਦੀਆਂ ਕਿਤਾਬਾਂ ਪੜ੍ਹੋ ਨਾ, ਉਹਦੇ 'ਚ ਇਹ ਆਉਂਦਾ ਕਿ ਕਲਯੁੱਗ ਕਦੋਂ ਸਟਾਰਟ ਹੋਇਆ ਸੀ। ਉਹ ਫਿਰ ਬੜੀ ਚੰਗੇ ਤਰੀਕੇ ਨਾਲ ਐਕਸਪਲੇਨ ਕਰਦੇ ਆ ਕਿ ਕਲਯੁੱਗ ਕਿਵੇਂ ਨਜ਼ਰ ਆਉਣਾ ਸ਼ੁਰੂ ਹੋਇਆ। ਠੀਕ ਹੈ, ਠੀਕ ਹੈ, ਜਦੋਂ ਯੁੱਗ ਪਲਟਾ ਹੋਇਆ, ਜਿਹੜਾ ਪੁਲਿਸ ਦੀ ਤਾਕਤ ਤੇ ਜ਼ੋਰ ਅਜਮਾਈ ਦਾ ਪਲਟਾ ਹੋਇਆ, ਉਹ ਅਠੱਤਰ ਦੇ ਵਿੱਚ ਨਿਰੰਕਾਰੀ ਕਾਂਡ ਤੋਂ ਸ਼ੁਰੂ ਹੋਇਆ, ਜਿਹਦੇ ਵਿੱਚ ਤੇਰਾਂ ਅਖੰਡ ਕੀਰਤਨੀ ਜਥੇ ਵਾਲੇ ਸਿੱਖ ਮਾਰੇ ਗਏ ਸੀ ਅੰਮ੍ਰਿਤਸਰ ਦੇ ਵਿੱਚ ਵਿਸਾਖੀ ਵਾਲੇ ਦਿਨ, ਜਦੋਂ ਇੱਕ ਸੌ ਚੁਤਾਲੀ ਲੱਗੀ ਹੋਏ, ਜਿੱਥੇ ਇਕੱਠ ਨਹੀਂ ਹੋ ਸਕਦਾ ਚਾਰ ਜਾਂ ਚਾਰ ਤੋਂ ਵੱਧ ਜਣਿਆਂ ਤੋਂ, ਉੱਥੇ ਇੱਕ ਨਿਰੰਕਾਰੀ ਸੈਕਟ ਉੱਥੇ ਆ ਕੇ ਕੰਗਰੀਗੇਸ਼ਨ ਕਰ ਲੇ।
ਹੂੰ ਹੂੰ ਖੜ੍ਹ ਜਥੇ ਨੇ ਹੂੰ ਹੂੰ
It means it was well well planned.
Well planned.
ਕੋਈ ਨਾ ਕੋਈ ਉਹਦੇ ਪਿੱਛੇ ਕਿਸੇ ਦਾ ਹੱਥ ਸੀ। ਉਹਨੂੰ ਅਸੀਂ ਬਾਹਰਲੀ ਏਜੰਸੀ ਦਾ ਕਹੀਏ, ਕਿਸੇ ਦਾ ਵੀ ਕਹੀਏ, ਰੱਬ ਜਾਣੇ, ਮੈਨੂੰ ਪਤਾ ਹੈ ਲੇਕਿਨ ਮੈਂ ਦੱਸਣਾ ਨਹੀਂ ਚਾਹੂੰਗਾ। ਪੁਲਿਸ ਦੀ ਨੌਕਰੀ ਮੇਰੇ ਤੇ ਡੰਡਾ ਰੱਖਦੀ। ਅਗਲੀ ਗੱਲ, ਅਗਲਾ ਪੁਆਇੰਟ ਜਿਹੜਾ ਬਿਲਡ ਹੋਇਆ, ਉਹ ਉੱਨੀ ਸੌ ਇਕਿਆਸੀ ਦੇ ਵਿੱਚ ਲਾਲਾ ਜਗਤ ਨਾਰਾਇਣ ਦਾ ਮਰਡਰ।
ਹੂੰ
ਠੀਕ ਹੈ, ਜਦੋਂ ਤੁਸੀਂ ਬ੍ਰਿਟਿਸ਼ ਇੰਡੀਆ ਦੀ ਹਿਸਟਰੀ ਪੜ੍ਹਦੇ ਹੋ, ਮੰਦਰਾਂ ਅੱਗੇ ਗਾਈਆਂ ਗਾਈਆਂ ਸੁੱਟਣੀਆਂ, ਵੱਢ ਕੇ ਪੂਛਾਂ ਸੁੱਟਣੀਆਂ, ਮੀਡੀਆ ਵਾਲੇ ਕਿਸੇ ਦਾ ਮਰਡਰ ਕਰਨਾ। ਤੁਸੀਂ ਸਾਡੀ ਸੰਤਾਲੀ ਤੋਂ ਪਹਿਲਾਂ ਚਲੇ ਜਾਓ, ਤੁਹਾਨੂੰ ਸੇਮ ਮੋਡਸ ਆਪਰੈਂਡਾਈਸ ਮਿਲਣਗੀਆਂ ਕਮਿਊਨਲ ਡਿਵਾਈਡ ਕ੍ਰੀਏਟ ਕਰਨ ਲਈ। ਪੰਜਾਬ 'ਚ ਹੋਇਆ, ਪਾਕਿਸਤਾਨ ਨੇ ਕੀਤਾ, ਕਿੰਨੇ ਕੀਤਾ ਉਹ ਮੇਰੇ ਸਵਾਲ ਨਹੀਂ ਹੈ, ਲੇਕਿਨ ਹੋਇਆ ਜੋ ਜਗਜ਼ਾਹਿਰ ਨਜ਼ਰ ਆਈ ਗੱਲ।
ਹੂੰ ਹੂੰ
ਉਸ ਤੋਂ ਬਾਅਦ ਟੈਰਰਿਜ਼ਮ ਸ਼ੁਰੂ ਹੋ ਗਈ, ਜਿਹਨੂੰ ਅਸੀਂ ਮਿਲੀਟੈਂਟੀ ਮਿਲੀਟੈਂਸੀ ਦਾ ਦੌਰ ਕਹਿੰਦੇ ਹਾਂ।
ਹੂੰ ਹੂੰ
ਠੀਕ ਹੈ। ਸਪਾਂਸਰ ਉਹਦੇ 'ਚ ਪਹਿਲੋਂ ਸ਼ੁਰੂ 'ਚ ਘੱਟ ਸੀਗਾ, ਬਾਅਦ 'ਚ ਹੌਲੀ ਹੌਲੀ ਟੇਕ ਓਵਰ ਹੀ ਕਰ ਲਿਆ ਪਾਕਿਸਤਾਨ ਨੇ। ਠੀਕ ਹੈ। ਪ੍ਰੋਕਸੀ ਵਾਰ ਤੇ ਲੈ ਆਏ। ਸਾਡਾ ਲਾਸ ਕੀ ਹੋਇਆ? ਪੱਚੀ ਹਜ਼ਾਰ ਦੀ ਪੁਲਿਸ ਇਸ ਵੇਲੇ ਅੱਸੀ ਹਜ਼ਾਰ ਦੀ ਸਟਰੈਂਥ ਤੇ ਖੜੀ ਹੈ। ਮੇਰੇ ਏਰੀਆ ਦਾ ਫਰਕ ਨਹੀਂ ਪਿਆ। ਠੀਕ ਹੈ। ਮੈਂ ਥਾਣੇ ਵਧਾ ਦਿੱਤੇ ਕਿਉਂਕਿ ਪੁਲਿਸ ਵੱਧ ਗਈ। ਮੈਂ ਬਾਰਾਂ ਜ਼ਿਲ੍ਹਿਆਂ ਤੋਂ ਚੌਵੀ ਬਣਾ ਦਿੱਤੇ, ਛੱਬੀ ਬਣਾ ਦਿੱਤੇ, ਕਮਿਸ਼ਨਰੇਟ ਬਣਾ ਕੇ ਸਤਾਈ ਕਰ ਦਿੱਤੇ। ਠੀਕ ਹੈ। ਉਸ ਤੋਂ ਬਾਅਦ ਜਿਹੜਾ ਵੀ ਪੋਲੀਟੀਸ਼ਨ ਆਉਂਦਾ ਆ, ਫੜ ਕੇ ਜੀ ਪੁਲਿਸ ਨੂੰ ਲਿਆਓ। ਜੇ ਤੁਸੀਂ ਇਸ ਸਟੇਟ ਨੂੰ ਬਿਲਡ ਕਰਨਾ ਚਾਹੁੰਦੇ ਹੋ ਤੇ ਆਰਗੇਨਾਈਜ਼ਡ ਕ੍ਰਾਈਮ ਨੂੰ ਖਤਮ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਪਹਿਲੀ ਗੱਲ ਆ ਕਿ ਸਿਵਲ ਐਡਮਿਨਿਸਟ੍ਰੇਸ਼ਨ ਨੂੰ, ਸਿਵਲ ਸੁਸਾਇਟੀ ਨੂੰ ਤੇ ਰੂਲ ਬੇਸਡ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ ਨੂੰ ਬਿਲਡ ਕਰੋ, ਜਿਹਦੇ ਵਿੱਚ education is one, health is another, civil side of the state administration should be more powerful than police.
ਹੂੰ ਹੂੰ ਹੂੰ
ਆਪਣੇ ਆਪ ਤੁਹਾਡੇ ਬਜਟ ਔਰ ਡਿਸਓਰੀਐਂਟ ਹੋਇਆ। ਹੁਣ ਹੁਣ ਮੈਂ ਜੇ ਅੱਸੀ ਹਜ਼ਾਰ ਦੀ ਫੋਰਸ ਆ ਤੇ ਮੇਰਾ ਸੱਤ ਪਚੱਤਰ ਸੌ ਕਰੋੜ ਸਾਲ ਦਾ ਸਿਰਫ ਪੁਲਿਸ ਤੇ ਲੱਗ ਰਿਹਾ।
ਹੂੰ
ਮੈਂ ਇਹਨੂੰ ਛੇ ਹਜ਼ਾਰ ਕਰੋੜ ਦਾ ਮੈਂ ਮੈਨੇਜ ਕਰ ਲਵਾਂ, ਪੰਦਰਾਂ ਸੌ ਕਰੋੜ ਰੁਪਇਆ ਮੈਂ ਹੈਲਥ ਲਈ ਲਾ ਦੇਵਾਂ ਤੇ ਨਹੀਂ ਬਚਾਅ ਹੋਏਗਾ?
ਬਿਲਕੁਲ ਸਹੀ।
ਗੱਲ ਤੇ ਹੈ ਕਿ ਜਿਹੜੇ ਵੱਲ ਪਾਸੇ ਵੱਲ ਤੁਸੀਂ ਤੁਰੋਗੇ, ਜੇ ਮੈਂ ਨਸ਼ਿਆਂ ਵੱਲ ਤੁਰ ਗਿਆ ਤੇ ਨਸ਼ੇ ਆਉਣ ਲੱਗ ਪਏ।